ਹਾਂ, ਇਹ ਲੱਖ ਦਾ ਲਿਆ ਸੀ ਬਾਪੂ।
ਇਹ ਬੋਕ ਲਿਆ ਸੀ,
ਲੱਖ ਰੁਪਏ ਦਾ। ਹਾਂਜੀ।
ਕਿੱਡਾ ਕੁ ਸੀ ਉਦੋਂ?
ਬੱਕਰਾ ਹੀ ਦੋਂਦਾ।
ਦੋ ਦੰਦ ਦਾ।
ਇਹਦਾ ਮੇਮਣਾ ਹੁਣ ਵੀ ਜੰਮਦਾ ਹੀ ਵੀਹ ਹਜ਼ਾਰ ਦਾ ਵਿਕ ਜਾਂਦਾ।
ਅੱਛਾ, ਮੇਮਣੇ ਵੇਚਦੇ ਹੋ ਤੁਸੀਂ ਇਹਦੇ, ਜਿੰਨਾ ਮਤਲਬ ਤੁਸੀਂ ਰੁਪਈਏ ਲਾਏ ਪੂਰੇ ਕਰ ਲਏ, ਕਮਾ ਲਏ ਹੋਣਗੇ, ਜੇਬ 'ਚ ਪੈ ਗਏ ਹੋਣਗੇ।
ਹਾਂ, ਪੂਰੇ ਕਰ ਲਏ, ਉਦੋਂ ਦੁੱਗਣੇ ਕਰ ਲਏ। ਹਾਂ,
ਬਾਈ ਬੱਕਰਾ ਹੋਰ ਦਿਖਾਉਣਗੇ ਬਾਈ, ਉਹ ਨੇਗੇ ਜਿਹੜੇ ਆਪਾਂ ਕਹਿੰਦੇ ਵੀ ਬੱਕਰੀਆਂ ਅਸਲੀ ਪਾਲਣ ਵਾਲੇ ਬੰਦੇ।
ਲੈ
ਠੀਕ ਹੈ ਬਾਈ, ਵਪਾਰੀ ਤਾਂ ਨਹੀਂਗੇ ਆਪਾਂ?
ਨਹੀਂ ਜੀ,
ਅੱਛਾ, ਕੀ ਨਾਮ ਆ, ਪਿੰਡ ਕਿਹੜਾ?
ਪਿੰਡ ਰਾਮਾ ਮੰਡੀ ਜੀ।
ਰਾਮਾ ਮੰਡੀ, ਜ਼ਿਲ੍ਹਾ ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ। ਹਾਂਜੀ,
ਕਿੰਨੇ ਕ ਬੱਕਰੀਆਂ ਰੱਖਦੇ ਹੋ?
ਬੱਕਰੀਆਂ ਹੈਗੀਆਂ ਦਸ ਕੁ ਨਗ ਆ।
ਦਸ ਕੁ ਨਗ।
ਹਾਂਜੀ, ਸ਼ੁਰੂ ਨੂੰ ਵੱਧ ਰੱਖਦੇ ਸੀ, ਹੁਣ ਥੋੜ੍ਹੀਆਂ ਘੱਟ ਆ ਜੀ।
ਸ਼ੁਰੂ ਤੋਂ ਇੰਨੇ ਕਿੰਨੇ?
ਹੁਣ ਜਗ੍ਹਾ ਘੱਟ ਮਿਲਦੀ ਆ ਹੁਣ ਚਾਰਨ ਨੂੰ।
ਅੱਛਾ, ਜਗ੍ਹਾ ਘੱਟ, ਇਹ ਕਾਰਨ ਹੋ ਜਾਂਦਾ ਨਾ, ਔਖਾ ਬਹੁਤ ਹੋ ਜਾਂਦਾ ਗਰੀਬ ਬੰਦੇ ਨੂੰ ਜਦੋਂ ਚਾਰਾਈ ਘੱਟ ਜੇ ਤਾਂ ਰਿਆਂ ਸਪਰੇ ਹੋ ਜਾਂਦੀਆਂ ਨੇਗੀਆਂ ਬਾਈ, ਬਾਕੀ ਗੱਲਾਂ ਬਾਤਾਂ ਬਹੁਤ ਹੋ ਜਾਂਦੀਆਂ ਨੇਗੀਆਂ।
ਹਾਂ ਹਾਂ, ਹੁਣ ਰੇਹਾਂ ਸਪਰੇਆਂ ਮਾਰੀ ਜਾਂਦੇ ਜੀ। ਹਾਂਜੀ ਹਾਂਜੀ, ਮੁੱਲ ਪੰਤਾਲੀ ਹਜ਼ਾਰ ਮੰਗਿਆ ਜੀ।
ਕੀ ਮੁੱਲ ਕਰਿਆ ਹੁਣ ਬੱਕਰੇ ਦਾ? ਉਹ ਦੰਦਾਂ ਦਾ ਕਿਵੇਂ ਇਹ?
ਦੋ ਆ ਹੋਰ ਘਰੋਂ ਪਾਲੇ ਹੋਏ।
ਇਹ ਹਲੇ ਪੱਕੀ ਗੱਲ ਆ ਲਾਣੇ ਤੇਰਾ? ਸਹੀ ਗੱਲ ਆ, ਉਹ ਦੋ ਦੰਦ ਦਾ ਬੱਕਰਾ ਬਾਈ। ਹਾਈਟ ਹੋਊਗੀ ਘੱਟੋ ਘੱਟ ਚਾਲੀ ਤੋਂ ਥੋੜ੍ਹੀ ਜਿਹੀ ਨਿੰਮ ਦੀ ਹੋਊਗੀ, ਥੋੜ੍ਹੀ ਜਿਹੀ ਘੱਟ ਹੈਗੀ ਚਾਲੀ ਤੋਂ।
ਹਾਂ, ਥੋੜ੍ਹੀ ਜਿਹੀ ਘੱਟ ਆ ਜੀ, ਥੋੜ੍ਹਾ ਜਿਹਾ ਘੱਟ ਆ, ਪੰਤਾਲੀ ਦੇ ਲੇਵੇ ਇੱਥੇ ਹੀ ਹੋਊਗਾ।
ਹਾਂ ਹਾਂ ਦੀਂਦਾ ਬਾਈ, ਉਹ ਤਾਂ ਉਨਤਾਲੀ ਕੁ ਇੰਚ ਘੱਟੋ ਘੱਟ ਹਾਈਟ ਆ। ਇਹਨੂੰ ਤੋਰੋ ਇੱਕ ਵਾਰ ਜੀ ਮਾੜਾ ਜਿਹਾ, ਘਾਟ ਤਾਂ ਨਹੀਂ ਬੋਕ ਚ ਕੋਈ?
ਨਹੀਂ ਜੀ,
ਲੈ ਤੋਰ ਤੱਪਾ ਜਮਾ ਸਹੀ ਹੈਗਾ, ਕਿਉਂਕਿ ਮਾਲ ਦਾ ਬੱਕਰਾ ਹੈਗਾ। ਇਹ ਮਾਲ ਦਾ ਬੱਕਰਾ ਨਾ ਜੀ, ਮਾਲ ਦਾ ਬੱਕਰਾ ਚੱਲਦਾ, ਯਾਨੀ ਕਿ ਤੋਰ ਤੱਪਾ ਪੂਰਾ ਸੋਹਣਾ ਗਾ।
ਹਾਂ ਜੀ, ਮਾਲ ਦਾ ਪਹਿਲੇ ਸੂਏ ਦਾ, ਦੂਜੇ ਸੂਏ ਹੁਣ ਸੂਈ ਹੈ।
ਜਿਹੜਾ ਘਰੇ ਬੱਕਰਾ ਰਹਿੰਦਾ ਅਸਲ ਦੇ ਵਿੱਚ ਉਹਦੀ ਚਾਲ ਢਾਲ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈਗੀ, ਕਈ ਵਾਰਾਂ ਨੂੰ ਐਂ ਲੱਗਦਾ ਵੀ ਲੱਤਾਂ ਟੁੱਟੀਆਂ ਹੋਈਆਂ ਨੇ, ਲੱਤਾਂ ਟੁੱਟੀਆਂ ਨੇ।
ਹਾਂ ਹਾਂ ਹਾਂਜੀ ਹਾਂਜੀ, ਲੱਗਾ ਸਤਾਈ ਕੁ ਹਜ਼ਾਰ ਲੱਗਿਆ ਸੀਗਾ।
ਇਹ 'ਚ ਉਹ ਚੀਜ਼ ਨਹੀਂ ਹੈਗੀ। ਮੁੱਲ ਕਿਆ ਪੰਤਾਲੀ ਹਜ਼ਾਰ ਲੱਗਿਆ ਕੁਛ? ਸਤਾਈ ਕੁ ਹਜ਼ਾਰ ਕੀ ਲੱਗਦਾ ਗਾ?
ਹੂੰ, ਨਹੀਂ ਵੇਚਣਾ ਤਾਂ ਹੈ ਨਹੀਂ ਵੈਸੇ, ਆਪਾਂ ਊਂ ਦਿਖਾਤਾ ਚੱਲ ਮੈਂ ਹਲੇ।
ਓਕੇ ਚਲੋ, ਉੱਦਾਂ ਦਿਖਾ ਜ਼ਰੂਰ ਦਿੱਤਾ, ਚੰਗੀ ਗੱਲ ਆ।
ਹਾਂ, ਸਿੰਘ ਬਣਾਉਣ ਲਿਆਏ ਸੀ। ਹਾਂ
ਬਾਕੀ ਥੋੜ੍ਹੀ ਹਾਈਟ ਹੁੰਦਾ ਤਾਂ ਮੂੰਹੋਂ ਮੰਗੇ ਰੁਪਈਏ ਵੀ ਮਿਲ ਜਾਂਦੇ, ਥੋੜ੍ਹੀ ਇੱਕ ਇੰਚ ਹਾਈਟ ਨਾਲ ਇੰਨਾ ਫਰਕ ਪੈ ਜਾਂਦਾ ਬਾਈ।
ਹਾਂ ਹਾਂ,
ਜੇ ਹਲੇ ਹਾਈਟ ਤਾਂ ਕਰੂਗਾ।
ਹਜੇ ਤਾਂ ਕਰੂਗਾ ਜੀ ਹੋਰ। ਹਾਂ,
ਇਹਦਾ ਇਹਦਾ ਪਿਓ ਦੀ ਕਿੰਨੀ ਕੁ ਰਹੀ ਹੈ ਹਾਈਟ?
ਬਸ ਪੰਤਾਲੀ ਖੂ ਮੈਨੂੰ ਲੱਗਦਾ।
ਪੰਤਾਲੀ ਕੁ ਕਰੂਗਾ।
ਹਾਂ, ਕਰੂਗਾ ਨਹੀਂ ਤਾਂ ਇਹ।
ਇਹ ਆਹ ਬੋਕ ਜੀ,
ਇਹ ਵੀ ਉਹ ਕੋਈ ਆਪਣੇ ਉੱਥੋਂ ਗਾਟ ਵਾਲੀ ਤੋਂ ਆਈ ਆ। ਬਣਵਾ ਲਓ ਵੀਡੀਓ ਜੀ।
ਇਹ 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 ਬਾਈਆਂ ਦਾ ਗਾ।
ਹਾਂ।
ਲੈ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆਂਗੇ। ਇਹ ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਤੁਹਾਡਾ ਕਿਹੜਾ ਪਿੰਡ ਆ?
ਘਾਟ ਵਾਲੀ,
ਕਿਹੜਾ?
ਘਾਟ ਵਾਲੀ ਜੀ, ਘਾਟ ਵਾਲੀ।
ਗਾਟ ਵਾਲੀ, ਜ਼ਿਲ੍ਹਾ ਬਠਿੰਡਾ, ਗਾਟ ਵਾਲੀ ਪਿੰਡ।
ਹਾਂਜੀ ਹਾਂਜੀ।
ਠੀਕ ਹੈ। ਕੀ ਮੰਗਿਆ ਫਿਰ ਬੋਕ ਦਾ?
ਮੁੱਕਦਾ ਚਾਲੀ ਹਜ਼ਾਰ।
ਕਿਵੇਂ ਗੱਲਬਾਤ ਆ ਦੰਦਾਂ ਦੁੰਦਾਂ ਦੀ?
ਪੱਕਾ ਜੀ।
ਕਸਾ ਗਏ ਸਾਰੇ?
ਨਹੀਂ, ਦੰਦ ਤਾਂ ਹੈਗੇ, ਊਂ ਸੁੱਟ ਗਿਆ ਇੱਕ, ਟੁੱਟ ਗਿਆ ਡੇਕ ਚੜ ਕੇ।
ਅੱਛਾ, ਦੰਦ ਊਂ ਟੁੱਟ ਗਿਆ, ਦਿਖਾਇਓ ਮਾੜਾ ਜਿਹਾ।
ਹਾਂ, ਨਾ ਕਸਾਈ ਨਹੀਂ ਜੀ, ਇੱਕ ਤੋੜ ਗਿਆ ਦੰਦ,
ਕਸਾਏ ਤਾਂ ਨਹੀਂ ਕਿ ਬੜੇ ਊਂ ਤੋੜ ਗਿਆ, ਡੇਗ ਡੂਕ ਚ ਫਸਾ ਕੇ ਤੋੜ ਗਿਆ।
ਡੇਕ 'ਚ ਫਸਾ ਕੇ ਤੋੜ ਗਿਆ।
ਬੱਕਰੀਆਂ ਬੱਕਰੀਆਂ ਬੱਚੇ ਬੱਚੇ ਵਧੀਆ ਪਾਉਂਦਾ ਗਾ, ਸੂੰਦਾ ਵਧੀਆ ਕਿਹਨੂੰ ਕਹਿੰਦੇ ਨੇਗੇ ਆਪਾਂ।
ਬੱਚੇ ਵਧੀਆ ਜੀ। ਹਾਂਜੀ ਹਾਂਜੀ, ਬਹੁਤ ਚੰਗੇ ਬੱਚੇ ਆ।
ਠੀਕ ਹੈ। ਕਿੰਨੀਆਂ ਕੁ ਬੱਕਰੀਆਂ ਰੱਖ ਦਿਆਂਗੇ?
ਬੱਕਰੀਆਂ ਆਪਣੇ ਕੋਲ ਹੈਗੀਆਂ ਤੀਹ ਪੈਂਤੀ।
ਤੀਹ ਪੈਂਤੀ। ਸ਼ੁਰੂ ਤੋਂ ਕਦੋਂ ਕਦੋਂ ਰੱਖਦੇ ਹੋ?
ਹਾਂਜੀ, ਤਿੰਨ ਸਾਲ ਹੋ ਗਏ।
ਪਹਿਲਾਂ ਕੀ ਕਰਦੇ ਸੀ ਫਿਰ ਉਸ ਤੋਂ?
ਪਹਿਲਾਂ ਭੇਡਾਂ ਸੀ,
ਪਹਿਲਾਂ ਭੇਡਾਂ ਸ਼ੁਰੂ ਤੋਂ।
ਮਾਲ ਹੀ ਹੈ।
ਯਾਨੀ ਕਿ ਤੁਸੀਂ ਆਪਦੀ ਸੁਰਤ ਵੇਲੇ ਨਹੀਂ ਰੱਖੀਆਂ ਨੇ ਭੇਡਾਂ ਪਹਿਲਾਂ ਤੋਂ?
ਹਾਂਜੀ, ਮੇਰੇ ਮੇਰੇ ਪਾਪੇ ਨੇ ਰੱਖੇ ਸੀ।
ਤੁਹਾਡੇ ਫਾਦਰ ਸਾਹਿਬ ਨੇ, ਫਿਰ ਭੇਡਾਂ ਤੁਸੀਂ ਰੱਖੀਆਂ,
ਹਾਂ ਹਾਂ, ਫਿਰ ਅਸੀਂ ਵੇਚਤੇ ਜੀ।
ਫਿਰ ਹੁਣ ਭੇਡਾਂ ਵੇਚੀਆਂ ਨੇ ਤਿੰਨ ਸਾਲ ਪਹਿਲਾਂ,
ਨਾ ਪੇੜੇ ਤਾਂ ਦਸ ਸਾਲਾਂ ਦੇ ਵਿੱਚ ਬਾਹੀ ਕਰਨ ਲੱਗ ਗਏ ਸੀ
ਵਿੱਚੋਂ ਵਾਈ ਕਰਨ ਲੱਗੇ ਸੀ। ਫਿਰ ਬੱਕਰੀਆਂ ਤੇ ਕਿਵੇਂ ਆਇਆ ਮਨ?
ਬੱਕਰੀਆਂ ਦੇ, ਫਿਰ ਬਾਹੀ 'ਚ ਕੋਈ ਬਚਿਆ ਨਹੀਂ ਜੀ।
ਅੱਛਾ,
ਬੱਕਰੀਆਂ ਦਾ ਸਿਸਟਮ ਲੋਟ ਆ ਗਿਆ ਆਪਣਾ।
ਇਹ ਲੋਟ ਆ ਗਿਆ। ਤਿੰਨ ਸਾਲ ਪਹਿਲਾਂ ਰੱਖੀਆਂ ਸੀ, ਉਦੋਂ ਕਿੰਨੀ ਲਈ ਸੀ ਫਿਰ ਤਿੰਨ ਸਾਲ?
ਹਾਂ, ਬੱਕਰੀਆਂ ਲਗਾਈ ਦਸ ਜੀ।
ਦਸ। ਹੁਣ ਮੈਂ ਤੀਹ ਪੈਂਤੀ ਬਣਾ ਲਈਆਂ। ਚਾਹੇ ਇਹਦੇ ਨਾਲ ਚੱਲੀ ਜਾਂਦਾ ਸਿਸਟਮ।
ਹਾਂ, ਹੁਣ ਤੀ। ਹਾਂ, ਇਹ ਲੱਖ ਦਾ ਲਿਆ ਸੀ ਬੋਕ,
ਇਹ ਬੋਕ ਲਿਆ ਸੀ,
ਲੱਖ ਰੁਪਏ ਦਾ। ਹਾਂਜੀ,
ਕਿੱਡਾ ਕੁ ਸੀ ਉਦੋਂ?
ਬੱਕਰਾ ਹੀ ਦੋਂਦਾ।
ਦੋ ਦੰਦ ਦਾ। ਕੀ ਗੱਲ, ਬਾਹਲੇ ਨਹੀਂ ਪੈਸੇ ਲੱਗ ਗਏ ਸੀ ਉਦੋਂ ਜੀ?
ਨਹੀਂ ਲੱਗੇ ਜੀ।
ਅੱਛਾ
ਇਹਦਾ ਮੇਮਣਾ ਹੁਣ ਵੀ ਜੰਮਦਾ ਹੀ ਵੀਹ ਹਜ਼ਾਰ ਦਾ ਵਿਕ ਜਾਂਦਾ।
ਅੱਛਾ, ਮੇਮਣੇ ਵੇਚਦੇ ਹੋ ਤੁਸੀਂ ਇਹਦੇ, ਜਿੰਨਾ ਮਤਲਬ ਤੁਸੀਂ ਰੁਪਈਏ ਲਾਏ ਪੂਰੇ ਕਰ ਲਏ, ਕਮਾ ਲਏ ਹੋਣਗੇ, ਜੇਬ 'ਚ ਪੈ ਗਏ ਹੋਣਗੇ।
ਹਾਂ, ਪੂਰੇ ਕਰ ਲਏ, ਉਹ ਤੋਂ ਦੁੱਗਣੇ ਕਰ ਲਏ। ਹਾਂ, ਉਹ
ਠੀਕ ਹੈ ਨਾ, ਫਿਰ ਫੀਸ ਵੀ ਲੈਂਦੇ ਹੋਵੋਗੇ ਜੇ ਕੋਈ ਭਰਾ ਕੇ ਲਿਆਂਦਾ ਦੋ ਹਜ਼ਾਰ, ਪਰ ਫਿਰ ਤਾਂ ਫੀਸ 'ਚ ਹੀ ਕੱਢ ਲਿਆਉਣਗੇ।
ਫਿਰ ਦੋ ਹਜ਼ਾਰ ਰੁਪਇਆ ਜੀ। ਹਾਂਜੀ,
ਠੀਕ ਹੈ। ਲੈ ਬੋਕ ਸੋਹਣਾ ਗਾ, ਜੇ ਬੱਚੇ ਸੋਹਣੇ ਪਾਉਂਦਾ ਤਾਂ ਕਿ ਬਈ ਬੰਦਾ ਕਾਰੀਗਰ ਹੁੰਦਾ ਤਾਂ ਕਰ ਹੀ ਲੈਂਦਾ ਗਾ ਹੇਠ ਉੱਤਾ। ਬਾਕੀ ਲੱਖ ਰੁਪਈਏ ਦਾ ਕਹਿੰਦੇ ਨੇ ਵੀ ਅਸੀਂ ਲਿਆ ਸੀਗਾ,
ਖਰੀਦਿਆ ਹੋਇਆ ਮਾਹੀ ਨੰਗਲੋਂ ਖਰੀਦਿਆ।
ਲੱਖ ਦੀ ਖਰੀਦਿਆ ਜੀ।
ਹਾਂ ਜੀ, ਝੂਠ ਨਹੀਂ ਮਾਰਦੇ ਜੀ ਕਦੇ ਵੀ,
ਝੂਠ ਤਾਂ ਨਹੀਂ ਗੱਲ ਹੈਗੀ? ਠੀਕ ਹੈ, ਗੱਲ ਐਂ ਆ ਵੀ ਵੀਡੀਓ ਤੇ ਬੋਲ ਰਿਹਾ ਬੰਦਾ, ਝੂਠ ਤਾਂ ਨਹੀਂ ਮਾਰਦਾ ਹੈਗਾ, ਵਪਾਰੀ ਨਹੀਂ ਹੈਗਾ ਕੋਈ, ਵਪਾਰੀ ਤਾਂ ਨਹੀਂ, ਵਪਾਰੀ ਨੇ।
ਨਾ ਹੀ ਵਪਾਰੀ ਨਹੀਂ ਜੀ ਆਪਾਂ।
ਤੋਰ ਇੱਕ ਵਾਰ ਬੋਕ ਮੁੰਡਾ ਜਿਹਾ, ਬਸ ਤੋਰ ਲਿਓ, ਮੋੜ ਲਿਆਓ ਜੀ, ਮੋੜ ਲਿਓ।
ਮਾਲ 'ਚ ਹੀ ਰਹਿੰਦਾ ਵਾ, ਖੋਲ੍ਹਦੇ ਖਾਲਦੇ ਰੱਸਾ ਘੱਟ ਹੀ ਪਾਉਂਦੇ ਜੀ, ਬਾੜੀ 'ਚ ਖੁੱਲ੍ਹਾ ਹੀ ਰਹਿੰਦਾ।
ਅੱਛਾ ਅੱਛਾ, ਓਕੇ। ਬਾਕੀ ਗਰੀਬ ਬੰਦੇ ਨੂੰ ਨਾ ਆਹ ਚੀਜ਼ ਮਾਰ ਜਾਂਦੀ ਹੈ ਜਦੋਂ ਆਪਾਂ ਭਾਈ ਬੋਕ ਨੂੰ ਤੋੜ ਆ ਗਿਆ ਇਹਨੂੰ ਖਾਣ ਪੀਣ ਦਾ ਜਿਹੜਾ।
ਬਸ ਤੋੜਾ ਮਾਰ ਗਏ ਥੋੜ੍ਹੇ, ਬੱਕਰੀਆਂ ਬਾਹਲੀਆਂ ਆਉਂਦੀਆਂ ਜੀ, ਵੀ ਬੱਕਰੀਆਂ ਲਵਾਈ ਲਵੂਈ ਚ ਆਪਦੀਆਂ ਤੀਹ ਪੈਂਤੀ ਆਪਦੀਆਂ ਲਾਉਂਦਾ, ਪੱਠਾਂ ਤਿਆਰ ਕਰ ਕਰਕੇ ਬੱਕਰੇ ਤਿਆਰ ਕਰਕੇ ਵੇਚਦੇ ਆ।
ਅੱਛਾ ਅੱਛਾ, ਕਿੱਡਾ ਕੁ ਬੱਚਾ ਵੇਚ ਦਿਓਗੇ ਕਰਕੇ?
ਬੱਚਾ ਇਹਦਾ ਦੋ ਮਹੀਨਿਆਂ ਦਾ ਵੇਚ ਦਿੰਦੇ ਜੀ, ਵੀਹ ਦਾ ਵਿਕਦੇ, ਪੰਦਰਾਂ ਦਾ ਵਿਕਦੇ, ਦਸ ਦਾ ਵਿਕਦੇ।
ਵੀਹ ਹਜ਼ਾਰ ਦਾ। ਜਦ ਜਿੱਠਾ ਕਿ ਜਿਹੋ ਜਿਹਾ ਬੱਚਾ ਉਹ ਜਿਹਾ ਰੇਟ ਲੱਗ ਜਾਂਦਾ ਗਾ, ਜੇ ਜ਼ਿਆਦਾ ਸੋਹਣਾ ਤਾਂ ਉਹ ਜਿਹਾ ਲੱਗਿਆ।
ਹਾਂ ਹਾਂ ਜੀ, ਬੱਕਰੀ ਦਾ ਡਿਮਾਂਡ ਕਰਦੇ, ਜਿਹੜਾ ਵੱਡੀ ਬੱਕਰੀ ਦਾ ਲੈਣਾ ਉਹ ਵੀਹ ਦਾ ਦੇਵਾਂਗੇ, ਜਿਹੜਾ ਛੋਟੀ ਬੱਕਰੀ ਦਾ ਉਹ ਬਾਰਾਂ ਪੰਦਰਾਂ 'ਚ ਵੀ ਵੇਚ ਦੇਵਾਂਗੇ।
ਹਾਂ, ਅੱਛਾ, ਵੱਡੀ ਵਾਲਾ ਕਾਹ ਤੋਂ ਰੇਟ ਵਧਾਇਆ ਹੋਇਆ?
ਵੱਡੀ ਦੇ ਬੱਕਰੇ ਚੰਗੇ, ਪਰ ਬੱਕਰੀ ਦਾ ਮੁੱਲ ਵੱਡਾ ਜੀ, ਬੱਕਰੀਆਂ ਚਾਲੀ ਚਾਲੀ ਹਜ਼ਾਰ ਦੀਆਂ।
ਅੱਛਾ, ਠੀਕ ਹੈ। ਹੁਣ ਇਹਦਾ ਵਜਨ ਕਿੰਨਾ ਕੁ ਹੋਊਗਾ?
ਦੇਖ ਲਓ ਜੀ ਹੁਣ ਤੁਸੀਂ,
ਲੈ ਇਹ ਵਜਨ ਲਗਭਗ ਮਤਲਬ ਅੱਸੀ ਪਚਾਸੀ ਕਿੱਲੋ ਤਾਂ ਹੋਊਗਾ, ਕਾਊਂਟਲ ਦੇ ਨੇੜੇ ਤਾਂ ਹੈਗਾ, ਕਾਊਂਟਲ ਦੇ ਨੇੜੇ ਤਾਂ ਹੈਗਾ ਹੀ ਹੈਗਾ।
ਇਹ ਕਾਊਂਟਰ ਦਾ ਕਾਊਂਟਰ ਦਾ ਤਾਂ ਮੌਜ ਹੀ ਹੈ ਜੀ।
ਹੂੰ, ਬਾਕੀ ਭਾ ਹੱਡਾਂ ਦਾ ਵਧੀਆ ਭਾਰ ਹੈਗਾ ਕੋਈ।
ਹਾਂ,
ਹੁਣ ਬੱਚੇ ਕਿਹੋ ਜਿਹੇ ਪਾਉਂਦਾ ਗਾ ਇਹ?
ਬੱਚੇ ਡੱਬੇ ਵੀ ਪਾਉਂਦਾ ਜੀ, ਕਾਲੇ ਵੀ ਪਾਉਂਦਾ, ਚਿਤਲੇ ਵੀ ਪਾਉਂਦਾ, ਆ ਰੰਗ ਬਰੰਗੀ ਕੱਢਦਾ ਜੀ, ਜਮਾ ਕਾਲੇ ਵੀ ਕੱਢ ਦਿੰਦਾ ਜਮਾ।
ਹਾਂ, ਅੱਛਾ, ਸਾਰੇ ਤਾਂ ਰੰਗ ਬਰੰਗੇ ਚੱਲਦਾ। ਓਕੇ, ਠੀਕ ਹੈ। ਯਾਨੀ ਕਿ ਤਿੰਨ ਸਾਲਾਂ 'ਚ ਇਹਨੇ ਕੋਈ ਨੂੰ ਕਮਾ ਕੇ ਦਿੱਤਾ ਗਾ।
ਨਹੀਂ, ਲੈ ਨੂੰ ਤਾਂ ਇਹਨੂੰ ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ। ਬੱਕਰੀਆਂ ਤੁਸੀਂ ਕਹਿੰਦੇ ਤਿੰਨ ਸਾਲ।
ਬੱਕਰੀਆਂ ਵਾਲਾ ਦੋ ਤਿੰਨ ਹੀ ਸੀ, ਕੱਲਾ ਬੋਕ ਹੀ ਲੈਂਦਾ ਸੀ।
ਅੱਛਾ, ਓਕੇ, ਫਿਰ
ਬੋਕ ਬਸ ਊਂ ਹੀ ਮੇਰੇ ਪਸੰਦ ਆ ਗਿਆ, ਗਏ ਸੀ ਉੱਥੇ ਲੈ ਲਏ।
ਓਕੇ।
ਬੱਕਰੀਆਂ 'ਚ ਬੱਕਰਾ ਫਿਰਦਾ
ਉਦੋਂ ਐ ਨਹੀਂ ਦਿਲ ਜਾ ਕੰਬਿਆ ਗਾ ਵੀ ਲੱਖ ਰੁਪਈਆ ਲਾਈ ਜਾਂਦੇ ਹੈਗੇ ਕਿਤੇ?
ਦਿਲ ਤਾਂ ਫਿਰ ਕੰਮੂ ਦਾ ਜੀ, ਫਿਰ ਚੀਜ਼ ਤੇ ਕੰਮਦਾ ਨਹੀਂ ਜਿਹੜੀ।
ਤਿੰਨ ਸਾਲ ਪੰਜ ਸਾਲ ਪਹਿਲਾਂ ਲੱਖ ਰੁਪਈਆ ਜਾਨਵਰ ਤੇ ਬੜੀ ਕੀਮਤ ਰੱਖਦਾ ਸੀਗਾ।
ਹਾਂ ਜੀ, ਡੂਢ ਲੱਖ ਮੰਗਦੇ ਜੀ,
ਡੂਢ ਲੱਖ ਮੰਗਦੇ ਸੀ, ਲੱਖ ਦਾ ਦਵਾਤਾ।
ਉਦੋਂ ਮਸ਼ਹੂਰ ਸੀ ਇਹ ਵਾਲੇ।
ਅੱਛਾ, ਗੱਲ ਤਾਂ ਮਸ਼ਹੂਰ ਹੀ ਦੀ ਹੈ ਨਾ, ਬੰਦਾ ਮਸ਼ਹੂਰ ਸੀਗਾ ਉਦੋਂ, ਲੱਖ ਰੁਪਏ ਦਾ ਲੈ ਲਿਆ।
ਹਾਂ ਹਾਂ
ਚਲੋ ਤੁਸੀਂ ਹੁਣ ਆਪਦਾ ਇਹ ਤੋਂ ਮੁੱਲ ਲੈ ਲਿਆ, ਗੱਲ ਖਤਮ ਆ।
ਹਾਂਜੀ, ਮੰਨ ਮੰਨ ਕੇ ਚੱਲ ਇਹਦਾ ਹੁਣ ਹੁਣ ਇਹਦਾ ਮੁੱਲ ਚਾਲੀ ਹਜ਼ਾਰ ਹੈ ਜੀ।
ਹੁਣ ਮੁੱਲ ਕੀ ਕਰਿਆ ਤੁਸੀਂ? ਚਾਲੀ ਹਜ਼ਾਰ। ਲੱਗਿਆ ਕੀ ਆ?
ਲੱਗਿਆ ਹਜੇ ਕੁਛ ਨਹੀਂ ਜੀ।
ਅੱਛਾ, ਇੱਕ ਤਾਂ ਬੁੜਾ ਹੋ ਗਿਆ, ਦੰਦ ਦੁੰਦ ਜੇ ਵਿਚਾਰੇ ਹਿੱਟ ਗਿਆ, ਨਹੀਂ ਤਾਂ ਲੰਘ ਜਾਣਾ ਸੀਗਾ।
ਐ ਗਾ ਵਪਾਰੀ
ਬਾਕੀ ਖਾਣ ਪੀਣ ਦੀ ਔੜ ਜ਼ਰੂਰ ਮਾਰੀ ਹੋਈ ਆ ਨਾ। ਸਹੀ ਗੱਲ।
ਨਹੀਂ, ਉਹ ਖਾਣ ਪੀਣ ਦੀ ਵੀ ਹੋ ਜਾਂਦੀ, ਬਾਕੀ ਬੱਕਰੀਆਂ ਬੱਕਰੀਆਂ ਹੁਣ ਲੱਗ ਜਾਂਦੀਆਂ, ਮਹੀਨਾ ਹੋ ਗਿਆ ਨੀਰਾ ਨਾਰਾ ਘੱਟ ਖਾਂਦਾ।
ਹਾਂ, ਇੰਨੇ ਦੀ ਤਾਂ ਮੈਂ ਕਹਿੰਦਾ ਬੱਕਰੀਆਂ ਲਾ ਲਓ ਜਿੰਨੇ ਰੁਪਈਏ ਮੰਗਦੇ ਹੋ, ਦੋ ਮਹੀਨਾ ਦੋ ਰੱਖ ਕੇ।
ਫਿਰ ਇਹਦਾ ਸ਼ੌਂਕ ਵਾਸਤੇ ਲਿਆਂਦਾ ਸੀ, ਅੱਜ ਵੀ ਮੰਡੀ ਦੇਖ ਲਈਏ ਜੀ, ਪਹਿਲੀ ਵਾਰ ਮੰਡੀ ਤੇ ਆਇਆ।
ਅੱਛਾ ਅੱਛਾ, ਵੀ ਜੇ ਤਾਂ ਵਿਕ ਗਿਆ ਤਾਂ ਠੀਕ ਆ, ਨਹੀਂ ਫੇਰ ਚਾੜ ਕੇ ਲੈ ਜਾ।
ਹਾਂਜੀ, ਜੇ ਤਾਂ ਵਿਕ ਗਿਆ ਠੀਕ ਹੈ, ਨਹੀਂ ਲੈ ਜਾਂਗੇ ਕੋਈ ਚਾਹ ਇਹਦੀ। ਇਹ ਪੱਕੀ ਆਪਾਂ ਨੂੰ ਉਸ ਨਹੀਂ ਵੀ ਵੀ ਇਹ ਵੇਚਣੀ ਆਪਾਂ।
ਅੱਛਾ, ਕਿੰਨੇ ਵਜੇ ਬ- ਬੱਕਰੀਆਂ ਕ ਫਿਰ ਘਰੋਂ ਕੱਢ ਲੈਣਾ ਚਾਰਨ ਵਾਸਤੇ?
ਬੱਕਰੀਆਂ ਅਸੀਂ ਨੌ ਵਜੇ ਕੱਢ ਲੈਣੇ ਜੀ ਫੁੱਲ ਜੀ।
ਹੈਗਾ ਚਰਾਈ ਚੁਰਪਾ ਮਿਲ ਜਾਂਦਾ ਗਾ?
ਹਾਂਜੀ ਹਾਂਜੀ, ਬਾਕੀ ਨੀਰਾ ਚਾਰਾ ਵਾਧੂ ਲੈ ਕੇ ਰੱਖਿਆ ਜੀ।
ਠੀਕ ਹੈ। ਸਿਆਲ ਚ ਕਮੀਜ਼ ਚ ਵੀ, ਮੀਂਹ 'ਚ ਵੀ ਚੱਲ ਜਾਂਦਾ ਉਹ ਨਾ।
ਹਾਂ, ਗਵਾਰ ਗਵਾਰੇ 'ਚ ਮੀਂਹ 'ਚ ਵੀ ਹੁਣ ਵੀ ਹੁਣ ਵੀ ਨੀਰਾ ਘਰੇ ਢੇਰ ਲਾਇਆ ਪਿਆ।
ਓਕੇ, ਲੱਖ ਰੁਪਈਏ ਦਾ ਲਿਆ ਸੀ ਬਈ, ਵੀਡੀਓ ਤੇ ਬੋਲ ਰਹੇ ਨੇ, ਝੂਠ ਵੀ ਕਹਿੰਦੇ ਕੋਈ ਐ ਨਹੀਂਗਾ। ਮੁੱਲ ਵੀ ਇਹਨਾਂ ਨੇ ਚਲੋ ਕੱਢ ਲਿਆ। ਕਿਰਤੀ ਵੀਰਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਦੱਬ ਕੇ, ਕਿਉਂਕਿ ਇਹੋ ਜਿਹੇ ਇਨਸਾਨ ਆਪਾਂ ਨੂੰ ਮਸਾਂ ਮਿਲਦੇ ਨੇਗੇ। ਠੀਕ ਹੈ ਬਾਈ ਜੀ, ਧੰਨਵਾਦ ਜੀ ਹੈਂ ਬਹੁਤ ਬਹੁਤ।